ਸਰ ਜੀ, ਇਹ ਦੋ ਲੜਕੇ ਅੰਦਰ ਵੜੇ ਆ। ਇਹ ਪਹਿਲੇ ਕਸਟਮਰ ਟਾਈਪ ਹੀ ਹੋਣਗੇ, ਮੈਨੂੰ ਬੰਦਾ ਨਹੀਂ ਕਹਿ ਸਕਦਾ। ਮੇਰੀ ਨਿਗਾਹ ਪਈ ਸੀਗੀ, ਮੈਂ ਇਹਨਾਂ ਨੂੰ ਫੜ ਲਿਆ ਜੀ। ਮੈਂ ਇਹਨਾਂ ਨੂੰ ਫੜਿਆ ਤੇ ਮੈਨੂੰ ਪੁੱਛਿਆ, ਤੁਸੀਂ ਕੀ ਚੱਕਿਆ?
ਜੀ।
ਕਹਿੰਦੇ ਜੀ ਕੁਝ ਨਹੀਂ ਚੱਕਿਆ ਸੀ। ਮੈਂ ਕਿਹਾ ਜੀ ਸ਼ਰਟ ਉੱਪਰ ਚੱਕੋ ਆਪਣੀ। ਕਹਿੰਦੇ ਜੀ ਨਹੀਂ, ਅਸੀਂ ਬਾਹਰੋਂ ਲੈ ਕੇ ਆਏ। ਮੈਂ ਕਿਹਾ ਦਿਖਾਓ ਕਿੱਥੇ ਤੁਹਾਡੇ ਕੋਲ ਹੈ? ਕਹਿੰਦੇ ਨਹੀਂ। ਫਿਰ ਇਹਨਾਂ ਨੂੰ ਲੜਕਿਆਂ ਨੇ ਪਕੜ ਲਿਆ। ਫਿਰ ਇਹਨਾਂ ਨੇ ਸੱਚ ਬੋਲਿਆ ਜੀ ਅਸੀਂ ਗਲਤੀ ਕੀਤੀ ਹੈ, ਚੋਰੀ ਕੀਤੀ ਹੈ।
ਇਹ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਨਾਲ ਹੈ ਜੀ ਭਾਜੀ।
ਕੁਨਾਲ ਜੀ, ਕੀ ਗੱਲਬਾਤ ਹੋਈ ਹੈ?
ਸਰ ਜੀ, ਇਹ ਦੋ ਲੜਕੇ ਅੰਦਰ ਵੜੇ ਆ। ਇਹ ਪਹਿਲੇ ਕਸਟਮਰ ਟਾਈਪ ਹੀ ਹੋਣਗੇ, ਮੈਨੂੰ ਬੰਦਾ ਨਹੀਂ ਕਹਿ ਸਕਦਾ। ਪਹਿਲੇ ਤਾਂ ਇੱਧਰ ਘੁੰਮਦੇ ਰਹੇ, ਫਿਰ ਪਿੱਛੇ ਸਨੈਕਸ ਵੱਲ ਗਏ, ਫਿਰ ਇੱਧਰ ਆਏ ਆ। ਫਿਰ ਇਹਨਾਂ ਨੇ ਇੱਕ ਨਿਊਟੈਲਾ ਦੀ ਬੋਤਲ ਚੱਕੀ ਜਿਹੜੀ ਹੈਗੀ 850 ਦੀ।
ਅੱਛਾ ਜੀ।
ਠੀਕ ਹੈ ਜੀ, ਉਹਨੂੰ ਦੇਖਦੇ ਰਹੇ ਆ। ਫਿਰ ਇਹਨਾਂ ਨੇ ਜੇਬ 'ਚ ਆਪਣੀ ਸ਼ਰਟ ਉੱਪਰ ਚੱਕੀ ਤੇ ਉਹਨੇ ਲੁਕਾ ਲਈ। ਉਸ ਤੋਂ ਬਾਅਦ ਇਹ ਦੇਖ ਕੇ ਨਹੀਂ ਬਾਹਰ ਨਿਕਲਣ ਲੱਗੇ ਤੇ ਮੇਰੀ ਨਿਗਾਹ ਪਈ ਸੀਗੀ, ਮੈਂ ਇਹਨਾਂ ਨੂੰ ਫੜ ਲਿਆ ਜੀ।
ਅੱਛਾ ਜੀ।
ਮੈਂ ਇਹਨਾਂ ਨੂੰ ਫੜਿਆ ਤੇ ਮੈਨੂੰ ਪੁੱਛਿਆ, ਤੁਸੀਂ ਕੀ ਚੱਕਿਆ?
ਜੀ।
ਕਹਿੰਦੇ ਜੀ ਕੁਝ ਨਹੀਂ ਚੱਕਿਆ ਸੀ। ਮੈਂ ਕਿਹਾ ਜੀ ਸ਼ਰਟ ਉੱਪਰ ਚੱਕੋ ਆਪਣੀ। ਕਹਿੰਦੇ ਨਹੀਂ ਚੱਕਣੀ। ਮੈਂ ਕਿਉਂ? ਕਹਿੰਦੇ ਮੈਂ ਬਾਹਰੋਂ ਲੈ ਕੇ ਆਇਆ। ਮੈਂ ਕਿਹਾ ਮੇਰੇ ਕੋਲ ਵੀਡੀਓ ਹੈਗੀ, ਤੁਸੀਂ ਚੱਕੀ ਹੈ, ਝੂਠ ਨਾ ਬੋਲੋ। ਕਹਿੰਦੇ ਜੀ ਨਹੀਂ, ਅਸੀਂ ਬਾਹਰੋਂ ਲੈ ਕੇ ਆਏ।
ਜੀ।
ਮੈਂ ਕਿਹਾ ਦਿਖਾਓ ਕਿੱਥੇ ਤੁਹਾਡੇ ਕੋਲ ਹੈ? ਕਹਿੰਦੇ ਨਹੀਂ। ਫਿਰ ਇਹਨਾਂ ਨੂੰ ਲੜਕਿਆਂ ਨੇ ਪਕੜ ਲਿਆ। ਫਿਰ ਇਹਨਾਂ ਨੇ ਸੱਚ ਬੋਲਿਆ ਜੀ ਅਸੀਂ ਗਲਤੀ ਕੀਤੀ ਹੈ, ਚੋਰੀ ਕੀਤੀ ਹੈ।
ਇਹ ਅੱਛਾ, ਅੱਗੇ ਵੀ ਆਏ, ਇਹ ਕਦੀ ਆਏ?
ਭਾਈ ਇਹ ਪਿਛਲੇ ਹਫਤੇ ਵੀ ਹੋਇਆ ਹੈ, ਤਾਂ ਸਾਨੂੰ ਇੱਥੋਂ ਸਮਾਨ ਚੱਕਣਾ ਵੀ ਪਿਆ ਆਪਣਾ ਤਾਂ ਕਿ ਸਾਡੀ ਨਿਗਾਹ ਪੈਂਦੀ ਰਹੇ।
ਜੀ। ਜੀ।
ਅੱਜ ਇਹ ਆਏ ਆ ਦੁਬਾਰਾ, ਇਹਨਾਂ ਨੇ ਫਿਰ ਇਹੀ ਕੀਤਾ।
ਇੱਦਾਂ ਦੇ ਇਹੀ ਆਏ ਜਾਂ ਹੋਰ ਵੀ ਸੀ ਇਹਨਾਂ?
ਮੇ ਵੀ ਇਹੀ ਹੋ ਸਕਦੇ ਆ। ਇਹਨਾਂ ਹੁਣੇ ਤਿੰਨ ਲੜਕੇ ਸੀਗੇ ਮੇ ਵੀ, ਦੋ ਤਾਂ ਅਸੀਂ ਦੇਖ ਲਏ ਹੁਣ ਮੇ ਵੀ।
ਜੀ। ਅੱਛਾ ਜੀ। ਤੇ ਇਸ ਬਾਰੇ ਗੱਲਬਾਤ ਹੋਈ ਇਹਨਾਂ ਨਾਲ, ਕਿਉਂ ਚੱਕਿਆ, ਕੋਈ ਪਤਾ?
ਕਹਿੰਦੇ ਜੀ ਪੈਸੇ ਨਹੀਂ ਸੀਗੇ ਜੀ, ਇਸ ਲੈ ਚੱਕ ਲਏ ਆ। ਅਸੀਂ ਇਹਨਾਂ ਕਿਹਾ ਤੁਸੀਂ ਚੱਕਿਆ ਕਿਉਂ ਹੈ, ਇਹ ਚੋਰੀ ਹੈਗੀ ਹੈ।
ਅੱਛਾ ਜੀ। ਜੀ।
ਠੀਕ ਹੈ ਨਾ, ਚੋਰੀ ਤਾਂ ਚੋਰੀ ਹੋ ਗਈ।
ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆਈ ਭਾਜੀ, ਹੁਣ ਉਹ ਪੁੱਛਗਿੱਛ ਕਰ ਰਹੇ ਆ।
ਠੀਕ। ਜੀ। ਵੀਰ ਤੇਰਾ?
ਮੇਰਾ ਭਾਈ ਚੰਦਰ ਕੁਮਾਰ।
ਕਿੱਥੇ ਰਹਿਣ ਵਾਲਾ?
ਮੈਂ ਭਾਈ ਆਪਣੇ ਤਾਜ ਨਗਰ ਰਹਿੰਦਾ ਜੀ।
ਕੀ ਗੱਲ, ਤੁਸੀਂ ਕਿਹੜੀ CCTV ਦੇ ਵਿੱਚ ਫੁਟੇਜ ਦੇ ਵਿੱਚ ਦਿਖਾ ਰਹੇ ਹੋ ਕਿ ਛੋਟੀ ਜਿਹੀ ਚੀਜ਼ ਕਿਹੜੀ ਹੈ ਤੁਸੀਂ ਚੋਰੀ ਕਰਕੇ ਲੈ ਕੇ ਜਾ ਰਹੇ ਹੋ? ਕਿਉਂ, ਕਾਰਨ ਕੀ?
ਭਾਈ ਮੁੰਡੇ ਨਾ ਬ੍ਰਦਰ ਦੇ ਮੁੰਡੇ ਦਾ ਜਨਮਦਿਨ ਸੀਗਾ ਅਤੇ ਮੇਰੇ ਤੋਂ ਪੈਸੇ ਨਹੀਂ ਸੀਗੇ ਅਤੇ ਮੈਂ ਮਾੜਾ ਜਿਹਾ ਮੇਰੇ ਤੋਂ ਗਲਤੀ ਨਾਲ ਸ਼ੱਕ ਹੋ ਗਿਆ।
ਅੱਛਾ ਜੀ। ਨਹੀਂ, ਇਹ ਬਰਥਡੇ ਸੀ ਕੀ ਬਰਥਡੇ ਦੇ ਗਿਫਟ ਚੋਰੀ ਦਾ ਬਰਥਡੇ ਗਿਫਟ ਦੇਣਾ ਹੁੰਦਾ? ਅੱਧਾ ਘੰਟਾ ਤੁਸੀਂ ਦੁਕਾਨ ਦੇ ਅੰਦਰ ਘੁੰਮਦੇ ਰਹੇ ਹੋ, ਫਿਰ ਇੱਕੋ ਚੀਜ਼ ਨੂੰ ਤੁਸੀਂ ਹੱਥ ਪਾਇਆ, ਉਹ ਵੀ CCTV ਦੇ ਫੁਟੇਜ ਦੇ ਵਿੱਚ ਆਉਂਦੇ ਆ। ਇੱਕੋ ਚੀਜ਼ ਨੂੰ ਤੁਸੀਂ ਹੱਥ ਪਾਇਆ, ਉਹ ਵੀ CCTV ਦੇ ਫੁਟੇਜ ਦੇ ਵਿੱਚ ਆਉਂਦੇ ਆ। ਕੀ ਇਹ ਚੋਰੀ ਨਹੀਂ ਹੈ?
ਗਲਤੀ ਹੋ ਗਈ, ਮੰਨਦੇ ਭਾਈ, ਗਲਤੀ ਹੋ ਗਈ।
ਸਰ, ਇਹ ਕੀ ਮਾਮਲਾ ਕੀ ਹੈਗਾ?
ਉਹ ਮੈਨੂੰ ਪਤਾ ਨਹੀਂ, ਅਜੇ ਥਾਣੇ ਜਾ ਕੇ ਪਤਾ।
ਬਿਸਕੁਟ ਨਹੀਂ ਹੈਗੇ, 800 ਰੁਪਏ ਵਾਲੀ ਚੀਜ਼ ਲੈ ਕੇ ਗਏ ਆ। ਉਹ ਤੂੰ ਰਹਿ।
ਮੂੰਹ ਕਾਲਾ ਕਰਨਾ ਕਿਸੇ ਦਾ, ਚੰਗੀ ਤਰ੍ਹਾਂ ਕਰੋ। ਹਾਂ, ਬਿਸਕੁਟ ਨਾਲ ਤੁਸੀਂ ਭੈਣ ਦਾ।
ਆਓ ਦੋ।
ਨਹੀਂ ਨਹੀਂ ਭਾਈ, ਉਹਨਾਂ ਪਾਈ ਸੀਗੇ ਸੀਗੇ ਦੋ।
ਨਹੀਂ, ਉੱਦਾਂ ਗੱਲ ਕਰਦਾ। ਲੇਡੀਜ਼ ਚੈਨ ਹੈ, ਲੇਡੀਜ਼ ਚੈਨ ਹੈ, ਚੈਨ ਹੀ ਹੈ ਚੈਨ।
ਨਹੀਂ, ਉੱਦਾਂ ਗੱਲ ਕਰਦਾ। ਲੇਡੀਜ਼ ਚੈਨ ਹੈ, ਲੇਡੀ ਚੈਨ ਹੈ, ਚੈਨ ਹੀ ਹੈ ਚੈਨ। ਸਰ, ਕੀ ਗੱਲ ਹੈ? ਮੌਕੇ ਤੇ ਤੁਸੀਂ ਆਏ ਹੋ, ਕੀ ਮਾਮਲਾ ਹੈਗਾ?
ਮਾਮਲਾ ਤਾਂ ਫੋਨ ਤੇ 100 ਨੰਬਰ ਤੇ ਆਇਆ, ਕਹਿੰਦੇ ਤੇ ਚੋਰ ਫੜਿਆ, ਅਸੀਂ ਪੁੱਛ ਕੇ ਦੇਖਦੇ ਇਹਨਾਂ ਨੇ ਡੱਬਾ ਚੋਰੀ ਕੀਤਾ।
ਅੱਛਾ ਜੀ।
ਇਹ ਮੰਨਦੇ ਕਹਿੰਦੇ, ਬਾਕੀ ਆਪਣੇ ਡਿਊਟੀ ਅਫਸਰ ਬੁਲਾ ਲਿਆ, ਥਾਣੇ ਲੈ ਕੇ ਜਾ ਰਹੇ ਆ, ਬਾਕੀ ਕਾਰਵਾਈ।
ਜੀ, ਇਹ ਪਤਾ ਲੱਗਿਆ ਕੀ ਚੋਰੀ ਕੀਤਾ ਹੈਗਾ ਇਹਨਾਂ ਨੇ?
ਇਹ ਤਾਂ ਕਹਿੰਦੇ ਹੈਗਾ ਡੱਬਾ ਜਿਹਾ ਉਹ ਪਤਾ ਨਹੀਂ ਕੀ ਉਹ ਤੇ ਨਿਊਟਰੇਲਾ ਚਾਕਲੇਟ, ਚਾਕਲੇਟ ਵਾਲਾ ਹੈਗਾ ਡੱਬਾ।
ਅੱਛਾ।
ਹਾਂਜੀ। ਬਾਕੀ ਵਾਈਫਾਈ ਕਰਦੇ ਜਾ ਕੇ ਬਾਕੀ ਥਾਣੇ।
ਸਿਰਫ CCTV footage ਦੇਖੀ ਇਹਨਾਂ ਦੀ?
ਹਾਂਜੀ।
CCTV footage ਦੇਖੀ ਇਹਨਾਂ?
ਮੈਂ ਨਹੀਂ ਦੇਖੀ, ਉਹ ਦੂਜੇ ਮੁੰਡੇ ਨੇ ਦੇਖੀ।
ਠੀਕ ਹੈ, ਲੈ ਜਾਓ।